Gurpatwant Singh Pannu, ਜਿਹਦਾ ਕਿ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਮਰਡਰ ਪਲਾਨ ਕਰ ਲਿਆ ਸੀ, ਉਹਨੂੰ ਅਸੈਸੀਨੇਟ ਕਰਾਉਣਾ ਸੀਗਾ। ਕਰਾਉਣਾ ਵੀ ਕਿੱਥੇ ਸੀ? ਅਮਰੀਕਾ ਦੀ ਧਰਤੀ ਦੇ ਉੱਤੇ। ਨਿਖਿਲ ਗੁਪਤਾ ਨਾਮ ਦਾ ਇੱਕ ਸ਼ਖਸ ਜਿਹੜਾ ਭਾਰਤ ਦਾ ਸਿਟੀਜ਼ਨ ਹੈ ਔਰ ਦੱਸਿਆ ਜਾਂਦਾ ਕਿ ਅਮਰੀਕਾ ਦੇ ਵਿੱਚ ਇਹ ਡਰੱਗ ਦਾ ਕਾਰੋਬਾਰ ਕਰਦਾ, ਇਹਦੀ ਡਿਊਟੀ ਲਗਾਈ ਗਈ। ਇਹਦੀ ਡਿਊਟੀ ਲਗਾਈ ਭਾਰਤ ਦੀ ਖੂਫੀਆ ਏਜੰਸੀਆਂ ਦਾ ਇੱਕ ਏਜੰਟ ਜਿਹੜਾ ਅਮਰੀਕਾ ਦੇ ਵਿੱਚ ਡਿਪਲੋਇਡ ਸੀ, ਉਹਨੇ ਇਹਨੂੰ ਹਾਇਰ ਕੀਤਾ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਜਦੋਂ ਇਹ ਸਾਰਾ ਪਰਦਾ ਉੱਠ ਗਿਆ ਕਿ ਨਿਖਿਲ ਗੁਪਤਾ ਜਿਹੜਾ ਇਹ ਗੁਰਪਤਵੰਤ ਸਿੰਘ ਪੰਨੂ ਦੀ ਅਸੈਸੀਨੇਸ਼ਨ ਕਰਾਉਣਾ ਚਾਹੁੰਦਾ, ਇਹਨਾਂ ਨੇ ਇੱਕ ਹਿਟਮੈਨ ਹਾਇਰ ਕਰ ਲਿਆ, ਇੱਕ ਲੱਖ ਡਾਲਰ ਦੇ ਵਿੱਚ ਡੀਲ ਹੋ ਗਈ, ਪੰਦਰਾਂ ਹਜ਼ਾਰ ਜਿਹੜਾ ਉਹਨੂੰ ਐਡਵਾਂਸ ਵੀ ਦੇ ਦਿੱਤਾ। ਇਹ ਸਾਰੇ ਮਾਮਲੇ ਦੇ ਵਿੱਚ ਜਦੋਂ ਅਮਰੀਕਾ ਨੇ ਇੱਕ ਵਫਦ ਭਾਰਤ ਭੇਜਿਆ ਕਿ ਇਨਵੈਸਟੀਗੇਟ ਕਰੋ, ਭਾਰਤ ਦੀ ਖੂਫੀਆ ਏਜੰਸੀਆਂ ਦੇ ਨਾਲ ਮਿਲ ਕੇ ਦੇਖੋ, ਪਤਾ ਕਰੋ ਕਿ ਸਾਡਾ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ ਜਿਹੜਾ ਕਿ ਅਮਰੀਕਾ ਦਾ ਸਿਟੀਜ਼ਨ ਆ ਔਰ ਉਹਦੀ ਅਸੈਸੀਨੇਸ਼ਨ ਦੀ ਤਿਆਰੀ ਕਰ ਰਹੇ ਸੀ। ਇਸ ਵਫਦ ਦੇ ਭਾਰਤ 'ਚ ਪਹੁੰਚਣ ਦੇ ਨਾਲ ਹੁਣ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਜਿੰਨੇ ਸੰਸਦ ਮੈਂਬਰ ਹੈ, ਉਹਨਾਂ ਨੇ ਇਸ ਸਾਰੇ ਇਨਵੈਸਟੀਗੇਸ਼ਨ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਅਮਰੀਕਾ ਨੂੰ ਜਿਹੜੀ ਸਹਾਇਤਾ ਪ੍ਰਦਾਨ ਕਰ ਰਿਹਾ, ਅਮਰੀਕਾ ਦਾ ਜਿਹੜਾ ਵਫਦ ਇੱਥੇ ਇਨਵੈਸਟੀਗੇਸ਼ਨ ਕਰਨ ਆਇਆ, ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਇੱਕ ਬਹੁਤ ਵਧੀਆ ਗੱਲ ਹੈ। ਦੋਵੇਂ ਮੁਲਕ ਇਹੀ ਚਾਹੁੰਦੇ ਆ ਕਿ ਜਿਹੜੇ ਇਦਾਂ ਦੇ ਅਨਸਰ ਆ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਬੇਪਰਦਾ ਕੀਤਾ ਜਾਵੇ, ਉਹਨਾਂ ਉੱਤੇ ਸਖਤ ਕਾਰਵਾਈ ਹੋਵੇ। ਗੁਰਪਤਵੰਤ ਸਿੰਘ ਪੰਨੂ ਜਿਹੜੇ ਆ ਇਹ ਲਾਇਰ ਨੇ, ਅਮਰੀਕਾ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਔਰ ਇਹ ਹੇਟ ਸਪੀਚ ਵੀ ਕਰਦੇ ਨੇ। ਭਾਰਤ ਦੇ ਵਿੱਚ ਇਹਨਾਂ ਨੂੰ ਬੈਨ ਕੀਤਾ ਹੋਇਆ। ਗੁਰਪਤਵੰਤ ਸਿੰਘ ਪੰਨੂ ਦੀਆਂ ਜਿੰਨੇ ਵੀ ਵੀਡੀਓਜ਼ ਨੇ ਜਾਂ ਉਹਨਾਂ ਦੇ ਜਿੰਨੇ ਵੀ ਮੈਸੇजेस ਨੇ, ਭਾਰਤ ਦੇ ਵਿੱਚ ਬੈਨ ਨੇ। ਭਾਰਤ ਵਿਰੋਧੀ ਗਤੀਵਿਧੀਆਂ ਇਹ ਕਰਦੇ ਨੇ। ਪਰ ਅਮਰੀਕਾ ਜਿਹੜਾ ਇੱਕ ਡੈਮੋਕ੍ਰੈਟਿਕ ਮੁਲਕ ਹੈ, ਡੈਮੋਕ੍ਰੇਟੀ ਹੈ, ਡੈਮੋਕ੍ਰੈਟਿਕ ਕੰਟਰੀ ਆ, ਤੇ ਉੱਥੇ ਉਹ ਕਹਿੰਦੇ ਆ ਜੀ ਇੱਥੇ ਬੋਲਣ ਦੀ ਆਜ਼ਾਦੀ ਹੈ। ਪਰ ਇਹ ਸਭ ਦੇ ਵਿੱਚ ਜਿੱਥੇ ਗੁਰਪਤਵੰਤ ਸਿੰਘ ਪੰਨੂ ਦੀ ਅਸੈਸੀਨੇਸ਼ਨ ਦੀ ਤਿਆਰੀ ਕੀਤੀ ਜਾ ਰਹੀ ਸੀ, ਉਹ ਸਾਰੀ ਬੇਪਰਦਾ ਹੋ ਗਈ। ਨਿਖਿਲ ਗੁਪਤਾ ਨਾਮ ਦਾ ਜਿਹੜਾ ਸ਼ਖਸ ਆ, ਉਹਨੂੰ ਅਮਰੀਕਾ ਨੇ ਫੜ ਲਿਆ ਤੇ ਹੁਣ ਅਮਰੀਕਾ ਦਾ ਜਿਹੜਾ ਵਫਦ ਹੈ, ਉਹਨਾਂ ਦੀਆਂ ਜਿਹੜੀਆਂ ਖੂਫੀਆ ਏਜੰਸੀਆਂ ਦੇ ਜਿਹੜੇ ਇੱਕ ਵਫਦ ਭਾਰਤ ਦੇ ਵਿੱਚ ਆਇਆ ਹੋਇਆ, ਇਹਦੀ ਸ਼ਲਾਘਾ ਕੀਤੀ ਗਈ ਹੈ। ਇਹਦੀ ਸ਼ਲਾਘਾ ਕੀਤੀ ਹੈ ਅਮਰੀਕਨ ਕਾਂਗਰਸ ਪਾਰਟੀ ਦੇ ਕੁਝ ਸੰਸਦ ਮੈਂਬਰ ਹੈ, ਜਿਨ੍ਹਾਂ ਵਿੱਚ ਅਮਰੀਸ਼ ਬਾਬੂਲਾਲ, ਉਹਨਾਂ ਨੇ ਬਹੁਤ ਇਹ ਸ਼ਲਾਘਾ ਕੀਤੀ ਹੈ ਕਿ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਦੋਹਾਂ ਦੇਸ਼ਾਂ ਦੇ ਵਿੱਚ ਕਿ ਇਹ ਇਦਾਂ ਦੇ ਜਿਹੜੇ ਇਹ ਘਿਨੌਣੀਆਂ ਹਰਕਤਾਂ ਨੂੰ ਅੰਜਾਮ ਦੇਣ ਵਾਲੇ ਸ਼ਖਸ ਆ, ਇਹ ਬੇਪਰਦਾ ਹੋਣੇ ਚਾਹੀਦੇ ਆ। ਉਧਰ ਦੂਜੇ ਪਾਸੇ ਇਹ ਸਾਰਾ ਮਾਮਲਾ ਜੁੜਦਾ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੇ ਨਾਲ ਵੀ, ਕਿਉਂਕਿ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਉਹ ਕਤਲ ਹੋਇਆ ਸੀ, ਉਸ ਤੋਂ ਬਾਅਦ ਕੈਨੇਡਾ ਨੇ ਵੀ ਭਾਰਤ ਦੇ ਉੱਤੇ ਇਲਜ਼ਾਮ ਲਗਾਏ ਸੀਗੇ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੇ ਵਿੱਚ ਵੀ ਭਾਰਤ ਦਾ ਹੱਥ ਹੈ। ਪਰ ਭਾਰਤ ਬਾਰ-ਬਾਰ ਇਹੀ ਕਹਿੰਦਾ ਰਿਹਾ ਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੈ ਤਾਂ ਸਾਨੂੰ ਦਿਓ, ਅਸੀਂ ਜ਼ਰੂਰ ਇਨਵੈਸਟੀਗੇਸ਼ਨ ਦੇ ਵਿੱਚ ਸਾਥ ਦੇਵਾਂਗੇ। ਪਰ ਗੁਰਪਤਵੰਤ ਸਿੰਘ ਪੰਨੂ ਵਾਲੇ ਮਾਮਲੇ ਦੇ ਵਿੱਚ ਨਿਖਿਲ ਗੁਪਤਾ ਨਾਮ ਦਾ ਸ਼ਖਸ ਫੜਿਆ ਗਿਆ ਜਿਹੜਾ ਉਹ ਬੇਪਰਦਾ ਹੋ ਗਿਆ। ਹੁਣ ਅਮਰੀਕਾ ਦਾ ਇੱਕ ਵਫਦ ਜਿਹੜਾ ਉਹ ਭਾਰਤ ਦੇ ਵਿੱਚ ਹੈ ਔਰ ਇਹਦੀ ਜਿਹੜੀ ਹੈ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਦੋਵੇਂ ਦੇਸ਼ ਮਿਲ ਕੇ ਕੰਮ ਕਰ ਰਹੇ ਆ ਔਰ ਜੋ ਕੋਈ ਵੀ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਹੈ, ਉਹਨੂੰ ਜਲਦ ਤੋਂ ਜਲਦ ਜਿਹੜਾ ਬੇਨਕਾਬ ਕੀਤਾ ਜਾਵੇਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ।
Subscribe to One India channel and never miss an update.